ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਕਰੇ। ਵੀ ਮੋਟਰ ਬੈਠੇ ਆ ਜੀ, ਮੌਸਮ ਅੱਜ ਤਕਰੀਬਨ ਵਧੀਆ ਹੈ, ਪਰ ਵਧੀਆ ਵੀ ਕਿ ਅੱਜ ਦੱਖਣ ਮੁੜਿਆ ਬਾਈ। ਦੱਖਣ ਚੱਲਦਾ ਸਵੇਰ ਦਾ, ਚਲੋ ਚੱਲਦਾ ਥੋੜ੍ਹਾ ਜਿਹਾ ਹਿਸਾਬ ਗੱਲ ਹੈ, ਬਹੁਤਾ ਤੇਜ਼ ਨਹੀਂ ਹੈਗਾ, ਕਿਤੇ ਬੁੱਲਾ ਤੇਜ਼ ਆ ਜਾਂਦਾ। ਵੀ ਅੱਜ ਤਰੀਕ ਹੈਗੀ ਆ 17, 18, 19 ਨੂੰ ਮੀਂਹ ਦੱਸਿਆ ਵਾ। ਇਹ ਮੈਂ ਕਹਿੰਦਾ ਵੀ 4-5 ਦਿਨ ਪਹਿਲਾਂ ਨੈੱਟ 'ਤੇ ਦੱਸਤਾ ਤਾ, 18, 19 ਤਰੀਕ ਨੂੰ ਭਾਰੀ ਮੀਂਹ ਦੱਸਿਆ ਵਾ, ਹਨੇਰੀ ਤੂਫਾਨ ਵੀ ਦੱਸਿਆ ਵਾ। ਗੱਲ ਵੀ ਜਿਹੜੇ ਹਿਸਾਬ ਨਾਲ ਦੱਖਣ ਚੱਲਦਾ, ਪਾਊਗਾ ਜ਼ਰੂਰ। ਚਲੋ ਦੱਖਣ ਇੰਨਾ ਵੀ ਅੱਜ ਗਰਮੈਸ਼ ਨਹੀਂ ਇੰਨੀ ਬਹੁਤੀ ਹੈਗੀ। ਤਕਰੀਬਨ 11 ਦਾ ਟਾਈਮ ਹੋਇਆ ਵਾ, ਚੱਲਦਾ ਸੋਹਣਾ ਲਿਟਵਾਂ ਹੈ ਤਾਂ ਵਧੀਆ ਠੀਕ ਹੈ। ਗਰਮੀ ਵਾਲਾ ਕੰਮ ਨਹੀਂ ਹੈਗਾ ਵੀ ਗਰਮੀ ਜ਼ਿਆਦਾ ਲੱਗਦੀ ਹੈ। ਵੀ ਮੋਟਰ ਪਰ ਅੱਜ ਬੈਠੇ ਜੀ ਆਪਾਂ ਆਏ ਵੇ ਮੋਟਰ ਪਰ। ਅੱਜ ਥੋੜ੍ਹਾ ਜਿਹਾ ਉਰੇ ਪ੍ਰੋਗਰਾਮ ਕਰਨਾ, ਅਮਨੇ ਦਾ ਜਨਮ ਦਿਨ ਹੈ, ਕਿ ਉਹ ਕਈ ਦਿਨ ਦਾ ਡੇਟ ਇੱਥੇ ਨੋਟ ਕਰੀ ਵੀ ਤੀ ਮੋਟਰ ਦੇ ਉੱਪਰ, ਉਹ ਤਾਂ ਹੁਣ ਮਿਟ ਮੁੱਟ ਵੀ ਗਈ। ਵੀ ਚਲੋ ਦੇਖਦੇ, ਇੱਕ ਆਪਾਂ ਨੇ ਇੱਥੇ ਜਿਹੜੀਆਂ ਕੁਰਸੀਆਂ ਲਿਆਂਦੀਆਂ ਤੇ ਇੱਕ ਵਾਰ ਪਲਾਸਟਿਕ ਦੀਆਂ, ਦੋ ਤਿੰਨ ਵਾਰ ਲਿਆਂਦੇ ਪਲਾਸਟਿਕ ਦੀਆਂ ਕੁਰਸੀਆਂ ਜੀ, ਉਹਦੇ ਧੁੱਪਾਂ ਵਿੱਚ ਪਤਾ ਨਹੀਂ ਰਹਿੰਦੀਆਂ ਨਹੀਂ ਹੈਗੀਆਂ। ਚਲੋ ਧੁੱਪਾਂ ਦਾ ਵੀ ਫਰਕ ਹੈਗਾ, ਵੈਸੇ ਛਾਵਾਂ ਤਾਂ ਸਾਰੀ ਛਾਵਾਂ ਰਹਿੰਦੀ ਹੈ, ਸਿਆਲ ਵਿੱਚ ਹੀ ਬਾਹਰ ਰਹਿੰਦੀਆਂ ਨੇ, ਉਹਦੇ ਕਰਕੇ ਕੁਝ ਬੋਦੀਆਂ ਹੋਈਆਂ, ਲੱਤਾਂ ਲੁੱਤਾਂ ਟੁੱਟ ਜਾਂਦੀਆਂ। ਹੁਣ ਪਲਾਸਟਿਕ ਅੱਗੇ ਵਰਗੀ ਰਹੀ ਵੀ ਹੈ ਨਹੀਂ, ਕਿਉਂ ਕਈ ਵਾਰ ਸਾਫ ਦੇਖੀ, ਘਰਾਂ ਵੀ ਦੇਖਿਆ ਆਪਾਂ ਤਾਂ, ਘਰਾਂ ਬਹੁਤ ਸਾਂਭ ਕੇ ਰੱਖਦੇ ਆ, ਕਈ ਵਾਰ ਬੰਦਾ ਬੈਠੇ ਬੈਠੇ ਟੁੱਟ ਜਾਂਦੀ ਲੱਤ, ਪਤਾ ਹੀ ਨਹੀਂ ਲੱਗਦਾ ਹੈਗਾ ਉਹਦਾ। ਬਾਕੀ ਇਹ ਕੁਰਸੀਆਂ ਦੂਈਆਂ ਲਿਆਂਦੇ ਜਿਹਦੇ 'ਤੇ ਮੈਂ ਬੈਠਾ ਹਾਂ, ਕਾਨੇ ਜਾਣੀਆਂ, ਇਹਨਾਂ ਨੇ ਟਾਈਮ ਬਹੁਤ ਕੱਢਿਆ। ਜੇ ਸਾਂਭੀਆਂ ਜਾਣੇ ਵੀ ਥੱਲੇ ਦੇ ਥੱਲੇ ਥੋੜ੍ਹੀਆਂ ਡਾਊਨ ਹੋਈਆਂ, ਪਰ ਇਹ ਚੀਜ਼ ਥੋੜ੍ਹੀ ਜਿਹੀ ਮਹਿੰਗੀ ਹੈ। ਇਹ ਆਪਾਂ ਨੂੰ 1200 ਨੂੰ ਕੁਰਸੀ ਦਿੱਤੀ ਤੀ ਉਹਨਾਂ ਨੇ ਇੱਕ, ਵੀ ਚਲੋ ਇਹਨਾਂ ਟਾਈਮ ਜਿੰਨਾ ਕੱਢਿਆ ਬਹੁਤ ਵਧੀਆ ਕੱਢਿਆ, ਵੀ ਊਂ ਵੀ ਠੀਕ ਰਹੀਆਂ, ਇਹ ਟੁੱਟੀਆਂ ਨਹੀਂ ਹੈਗੀਆਂ। ਜਿੱਕਣਾ ਕਾਨੇ ਵਾਲਾ ਕਹਿੰਦੇ ਆਪਾਂ ਥੱਲੇ ਤੇ ਬੋਦੀਆਂ ਜਿਹੀਆਂ ਹੋਈਆਂ ਥੋੜ੍ਹਾ ਜਿਹਾ, ਕੁਛ ਉਰੇ ਜਾਨਵਰ ਜਿਹੜੀਆਂ ਕਾਂਟੂਆਂ ਕੂੰਟੂਆਂ ਆਲ੍ਹਣਾ ਪਾਉਂਦੀਆਂ ਥੱਲੇ ਤੇ ਖਰਾਬ ਕਰਦੀਆਂ। ਵੀ ਅੱਜ ਆਪਾਂ ਨੇ ਇੱਕ ਨਾ ਟੈਂਟ ਵਾਲੇ ਨਾਲ ਗੱਲ ਕਰੀ ਆ, ਟੈਂਟ ਵਾਲੀਆਂ ਕੁਰਸੀਆਂ ਲਿਆਉਣ ਦੀ ਸਲਾਹ ਹੈ ਵੀ ਆਪਾਂ, ਕਿਉਂ ਟੈਂਟ ਵਾਲਿਆਂ ਕੋਲ ਪੁਰਾਣੀਆਂ ਹੁੰਦੀਆਂ, ਲੋਹੇ ਦੀ ਕੁਰਸੀ ਹੁੰਦੀ ਆ, ਉਹ ਥੋੜ੍ਹੀ ਜਿਹੀ ਝਾਲ ਝੱਲੀ ਜਾਂਦੀ ਹੈ। ਕਈ ਵਾਰ ਬੈਂਤ ਗਲੇ ਬੁਣੀ ਹੁੰਦੀ, ਬੈਂਤ ਟੁੱਟ ਗਈ, ਨੁਆਰ ਗਲ ਬੁਣ ਲਓ। ਜੇ ਨੁਆਰ ਨਾਲ ਨਹੀਂ ਬੁਣਨੀ ਤਾਂ ਉੱਪਰ ਨਾ ਇੱਕ ਨਟ ਗਲੀਆਂ ਕੱਢ ਕੇ ਲੱਗ ਜਾਂਦੀ ਹੈ, ਆਪਣੀ ਜਿਹੜੀ ਪਲਾਈ ਹੁੰਦੀ ਆ ਉਹ ਵਧੀਆ। ਨਾਲੇ ਮੈਂ ਕਹਿੰਦਾ ਵੀ ਪਾਈਪਾਂ ਦੇ ਦੋ ਦੋ ਤਿੰਨ ਤਿੰਨ ਉਂਗਲ ਬਾਹਰ ਨੂੰ ਕੱਢ ਕੇ ਲਾ ਲਓ, ਥੋੜ੍ਹੀ ਜਿਹੀ ਕੁਰਸੀ ਬੈਠਣ ਨੂੰ ਚੌੜੀ ਹੋ ਜਾਂਦੀ ਆ। ਵੀ ਉਹ ਆਪਾਂ ਨਾ ਦੇਖ ਕੇ ਆਉਣੀ ਆ, ਚਮਕੌਰ ਸਾਹਿਬ ਦੱਸਦੇ ਆ ਵੀ ਟੈਂਟ ਵਾਲਿਆਂ ਨਾਲ ਉਰੇ ਗੱਲ ਕਰੀ ਤੀ ਕਿਸੇ ਗੱਲ, ਕਹਿੰਦੇ ਵੀ ਸਾਡੇ ਕੋਲ ਹੈਗੀਆਂ, ਤਕਰੀਬਨ ਹੈਗੇ ਉਹਨਾਂ ਕੋਲ 50 ਕੁਰਸੀਆਂ। ਉਹ ਤਾਂ ਕਹਿੰਦੇ ਵੀ ਅਸੀਂ 50 ਹੀ ਦੇਣੀਆਂ। ਸਾਡੀ ਸਲਾਹ ਹੈ ਵੀ ਅਸੀਂ ਕਹਿੰਦੇ ਵੀ 10 ਤੇ ਘੱਟ ਦੇਣੀਆਂ ਹੈ ਨਹੀਂ। ਅਸੀਂ ਪਹਿਲਾਂ ਕਹਿੰਦੇ ਪੰਜ ਛੇ ਕੁ ਲਿਆਉਂਦੇ ਆ, ਵੀ ਹੁਣ ਉਹ 10 ਤੇ ਘੱਟ ਮੰਨਦਾ ਨਹੀਂ ਹੈਗਾ। ਚਲੋ ਆਪਾਂ ਦਸੇ ਕੁਰਸੀਆਂ ਦੇਖਦੇ ਆ, ਜਾ ਕੇ ਕਰਦੇ ਆ ਗੱਲਬਾਤ ਉਹਦੇ ਨਾਲ। ਵੀ 350 ਨੂੰ ਕੁਰਸੀ ਦੱਸੀ ਆ ਉਹਨਾਂ ਵੀ ਕੁਰਸੀਆਂ ਬਣੀਆਂ ਹੋਈਆਂ, ਸਾਫ਼ ਸੁਥਰੀ ਕੁਰਸੀ ਹੈ। 50 ਕੁਰਸੀਆਂ ਉਹਨਾਂ ਵਿੱਚ ਆਪਣੇ ਤੁਸੀਂ ਭਾਈ ਕਹਿੰਦਾ ਛਾਂਟ ਕੇ ਲੈ ਜਾਓ। ਚਲੋ ਮੈਂ ਫੋਨ ਕਰਿਆ ਤੇ ਜੀ ਫੋਨ ਉਹ ਬੰਦਾ ਥੋੜ੍ਹਾ ਜਿਹਾ ਕਹਿੰਦਾ ਮੈਂ ਸਾਈਡ ਪਰ ਗਿਆ ਵਾ ਜੀ, ਚੌਲ ਚੂਲ ਕਿਤੇ ਗੇੜਾ ਲਾਉਣ ਵਾਸਤੇ, ਵੀ ਆ ਕੇ ਮੈਂ ਕਹਿੰਦਾ ਫੋਨ ਕਰਦਾ, ਉਹਦੇ ਬਾਅਦ ਆਪਾਂ ਜਾਂਦੇ ਆ, ਦੇਖ ਕੇ ਲਿਆਉਂਦੇ ਆ ਉੱਥੇ।
ਹੈਗੇ ਆਪਣੇ ਚਮਕੌਰ ਸਾਹਿਬ ਦੇ ਨੇੜੇ ਹੀ ਆ ਪਿੰਡ, ਸੱਲੋ ਮਾਜਰੇ ਨੇੜੇ ਨੂੰ ਆ, ਜਿੱਥੇ ਸ਼ੈਲਰ ਆ ਉਹਨਾਂ ਦੇ ਕੋਲ। ਕਹਿੰਦਾ ਮੈਂ ਆ ਕੇ ਬਾਈ ਤੁਹਾਨੂੰ ਫੋਨ ਕਰ ਦੇਣਾ ਵੀ ਲਿਆਉਂਦੇ ਜੀ ਉਰੇ ਵਾਸਤੇ। ਹੁਣ ਕਿਉਂ ਗਰਮੀਆਂ ਦੇ ਵਿੱਚ ਤਾਂ ਫਿਰ ਇੱਥੇ ਹੀ ਬੈਠ ਹੋਣਾ, ਵੀ ਕੁਰਸੀਆਂ ਦਾ ਥੋੜ੍ਹੀ ਜਿਹੀ ਹੁਣ ਸ਼ਾਰਟ ਹੈ, ਲਿਆ ਕੇ ਨਾ ਫਿਰ 10 ਕੁ ਟੈਂਟ ਵਾਲੀਆਂ ਰੱਖਦੇ ਆ, ਨਾਲੇ ਪਤਾ ਲੱਗ ਜੂ ਕਿੰਨਾ ਕੁ ਟਾਈਮ ਕੱਢਦੀਆਂ। ਜਿਹੜੇ ਪਲਾਸਟਿਕ ਵਾਲੇ ਆਏ ਤਾਂ ਸਮਝ ਲਓ 6 ਕੁ ਮਹੀਨੇ ਵਾਲਾ ਕੰਮ ਹੈ। ਚੱਲ ਪਈ ਤਾਂ ਠੀਕ ਹੈ, ਕਈ ਵਾਰ ਸਾਫ਼ ਕੁਰਸੀ ਟੁੱਟ ਜਾਂਦੀ ਹੈ। ਪਿੱਛੇ ਜਿਹੜੀ ਕੁਰਸੀ ਲੈਂਦੇ ਥੋੜ੍ਹੀਆਂ ਸਾਫ਼ ਦੀਆਂ, ਦੋ ਤਿੰਨ ਉਹਨਾਂ ਵਿੱਚ ਟੁੱਟ ਗਈਆਂ ਦੀਆਂ। ਬਾਕੀ ਹਵਾ ਹਨੇਰੀ ਵੀ ਖਰਾਬ ਕਰਦੀ ਹੈ। ਕੋਈ ਸਾਂਭ ਉਰੇ ਮੋਟਰ ਤੁਹਾਨੂੰ ਪਤਾ ਹੀ ਹੈ, ਮੌਸਮ ਸਾਫ਼ ਹੁੰਦਾ ਛੱਡ ਹੋ ਜਾਂਦੀਆਂ, ਬਾਹਰ ਭੁੱਲ ਜਾਂਦੇ ਆ। ਰਾਤ ਰਾਤ ਮੀਂਹ ਹਨੇਰੀ ਆ ਜਾਂਦੇ ਆ, ਬਸ ਫਿਰ ਉਹ ਕਿਤੇ ਤੇ ਕਿਤੇ ਚੀਜ਼ ਵੱਜਦੀ ਟੁੱਟ ਜਾਂਦੀ ਆ। ਬਾਕੀ ਟੁੱਟਦੇ ਆ ਤੇ ਲੋਹੇ ਵਾਲੀਆਂ ਵੀ ਹੈਗੀਆਂ। ਚਲੋ ਉਹਦਾ ਥੋੜ੍ਹਾ ਜਿਹਾ ਟਾਈਮ ਹੁੰਦਾ, ਕਈ ਵਾਰ ਵੈਲਡਿੰਗ ਕਰ ਵੀ ਨਿਕਲ ਜਾਂਦਾ ਟਾਈਮ ਆ, ਫਿਰ ਬੁਣ ਹੋ ਜਾਂਦੀ, ਆਪ ਬੁਣ ਹੋ ਜਾਂਦੀ, ਫੱਟੀ ਰੱਖ ਹੋ ਜਾਂਦੀ ਆ। ਚਲੋ ਦੇਖਦੇ ਜੀ, ਕਰਦੇ ਆਪਾਂ ਫਿਰ ਅੱਜ ਕੁਰਸੀਆਂ ਦਾ ਇੰਤਜ਼ਾਮ, ਨਾਲੇ ਫਿਰ ਆਉਣੇ ਦਾ ਜਨਮ ਦਿਨ ਹੈ, ਨਵਾਂ ਟੈਂਟ ਪਾ ਹੀ ਲੈਣਾ ਅੱਜ ਆਪਾਂ ਨੇ, ਦੇਖਦੇ ਆ ਫਿਰ। ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਆ ਬੀਜੀ ਨਹੀਂ ਹੈਗੀ, ਉਦੋਂ ਤੂੰ ਕਾਹਲਾ ਤਾ।
ਹੁਣ ਬੀਜਣ ਲੱਗੇ।
ਹੁਣ ਜਨਰੇਟਰ ਕੇ ਬੀਜਣੀ ਹੈ? ਹਾਂ, ਜਨਰੇਟਰ। ਜੰਮੇ ਆਈ?
ਹਾਂ। ਜੰਮੇ? ਜੰਮੇ ਮਾੜੀ ਮਾੜੀ।
ਕਿੱਥੇ ਰੱਖੀ ਵੀ ਹੈ?
ਲੁਕੋਈ ਵੀ ਅੰਦਰ।
ਦਿਖਾ ਦੇ ਮਾੜੀ ਕਾਪਰ ਫੋਲੀ, ਅਸੀਂ ਉੱਕਣ ਬੀਜ ਲੂੰਗੇ।
ਚਾਦਰ, ਬਿਸਤਰਾ।
ਕੋਈ ਬਿਸਤਰਾ ਹੁਣ ਵਿਹਲਾ ਹੀ ਹੈ?
ਬਿਸਤਰਾ ਅੱਜ ਸ਼ਾਮ ਨੂੰ ਵਿਹਲਾ ਹੋ ਜਾਣਾ।
ਅੱਛਾ।
ਸਾਈ ਦੇ ਜਾ, ਬਿਸਤਰਾ ਫਿਰ ਬੁੱਕ ਹੋ ਜਾਣਾ, ਭੂਰੀ ਵੀ ਲੈ ਕਹਿੰਦਾ ਤਾ।
ਅੱਛਾ।
ਬੰਟੀ ਨੇ ਕਿਹਾ ਸਵੇਰੇ, ਸਾਹਮਣੇ ਨਾ ਨਹੀਂ ਬੁੱਕ ਕਰਾਉਣਾ।
ਨਹੀਂ, ਬਿਸਤਰੇ
ਬਿਸਤਰਾ ਭਖਾਰੇ ਵਾਲਾ, ਉਹ ਬੀਜ ਜਮਾਉਂਦਾ।
ਤੂੰ ਐਂ ਕਰ, ਤੂੰ ਸਾਨੂੰ ਮੰਤਰ ਦੱਸ ਦੇ ਜਿਹੜਾ ਬਿਸਤਰੇ ਦਾ, ਅਸੀਂ ਆਪਣਾ ਵਰਤ ਲੂੰਗੇ।
ਨਹੀਂ, ਨਹੀਂ। ਹਾਂ। ਉਹ ਫੇਰ ਪਿੱਛੇ ਕਹਿ ਰਹਿ ਗਿਆ, ਲੋਕ ਉਹੀ ਜਗ੍ਹਾ ਜਾਂਦੇ ਹੁੰਦੇ ਆ।
ਕੰਮ ਤਾਂ ਮੰਤਰ ਨਾਲ ਕਰਨਾ ਤੁਹਾਡੇ ਦਾ ਜਿਹੜਾ ਹੈਗਾ।
ਮੰਤਰ ਨਹੀਂ ਕਰਨਾ, ਸਮਾਨ ਨੇ ਕਰਨਾ।
ਕਿੰਨਾ ਕੁ ਰਹਿ ਗਿਆ ਹੁਣ ਕੰਮ ਇੱਧਰ?
ਇਹ ਆਹ ਆਹੀ ਟਰਾਲਾ।
ਬਸ।
ਆਉਂਦਾ ਹੀ ਨਹੀਂ, ਬਸ ਚਾਰ ਕੁ ਟੋਕਰੇ ਪਾਉਂਦਾ ਲੰਬੜਦਾਰ, ਜਦੇ ਕਹਿੰਦਾ ਭਰ ਗਿਆ, ਭਰ ਗਿਆ, ਲੈ ਜਾਓ, ਲੈ ਜਾਓ।
ਲੰਬੜਦਾਰ ਕਿਹੜਾ ਇਹਨਾਂ ਚ?
ਆਹ ਦੇਖ ਲੰਬੜਦਾਰ ਆ।
ਭਰਦਾ ਕਾਹਤੋਂ ਨਹੀਂ ਇਹ ਟਰਾਲਾ ਇਹਦਾ?
ਹਾਂ।
ਇਹਦਾ ਟਰਾਲਾ ਕਾਹਤੋਂ ਨਹੀਂ ਭਰਦਾ ਹੈਗਾ? ਬਿੱਡ ਲਵਾ ਲੈ ਤੇ।
वही ने बोला है, डीसी पाकर पड़ देता है।
ਹਾਂ, ਫੇਰ?
ਭਰਦਾ ਨਹੀਂ।
ਉਹ ਤਾਂ ਕਹਿੰਦਾ ਅਸੀਂ ਤਾਂ ਬੋਲਿਆ।
ਹੈਂ? ਪਾਣੀ, ਪਾਣੀ ਮੰਗਾ ਦਿੰਦਾ।
ਆ ਤੇਰਾ ਗੋਬਰ ਕੇ ਬੰਦ ਹੁਣ।
ਕਰਿਆ ਇਹ ਤਾਂ ਮੂਹਰੇ ਗੂਲਾ ਲਾ ਕੇ।
ਅੱਛਾ।
ਲੰਬੜਦਾਰ ਤਿਰਦਾ ਫਿਰ ਨਜ਼ਰ ਨੱਕਾ ਖੋਲ।
ਇਹ ਤਾਂ ਆਇਆ ਵੀ ਸੁੱਕਾ ਜੰਮ ਹੀ ਪਿਆ।
सूखा कि इतना गोबर गैस के साथ है।
ਅੱਛਾ।
ਸੁੱਕਾ ਹੀ ਤਾਂ।
ਕੈ ਟਰਾਲੀਆਂ ਪੈ ਗਈਆਂ?
ये तो चौथा जा रहा है।
ਤਿੰਨੇ ਬੰਦੇ ਤੁਸੀਂ ਹੈਂ?
हाँ, तीन बंदा है।
ਚੱਲ ਠੀਕ ਆ, ਤਿੰਨ ਹਿਸਾਬ ਤਾਂ ਠੀਕ ਹੈ ਫਿਰ।
ਤਿੰਨ ਨੇ ਚਾਰ
ਨਹੀਂ, ਇੱਥੇ ਹੀ ਭਰਤੀਆਂ। ਨਾਲੇ ਕਹਿੰਦਾ ਹੋਰ ਪਾਸੇ ਲਿਆਉਣਾ।
अब ऐसे टोकरा नाल चलता है, कहीं नाल झटकी रहता है तो चलो मारा।
ਹਾਂ, ਇਹ ਤਾਂ ਹੈਗਾ।
निकल जाता है, टोकरा नाल यहाँ से चक्कर वहाँ रखना पड़ता है।
ਆਹ ਤਾਂ ਯਾਰ ਗੋਬਰ ਗੈਸ ਵਾਲਾ ਰੇਹ ਵਧੀਆ ਸੁੱਕਾ ਹੈ। ਨਹੀਂ ਤਾਂ
ਆ ਜਾਂਦੀ ਹੈ ਯਾਰ।
ਨਨੂ ਬੋਲ ਚੱਲ।
6 ਮਹੀਨੇ ਤਾਂ ਹੋ ਗਏ ਸਾਲ। ਨਾਲ ਦੀ ਨਾਲ ਧੁੱਪਾਂ ਪਤਾ ਕਿੰਨੀਆਂ, ਜਿੰਨਾ ਕੁ ਕੱਢਦਾ ਉਨਾ ਕੁ ਸੁਕਾ ਦਿੰਦੀ ਹੈ।
ਨਹੀਂ, ਆਹ ਹੁਣ ਤਾਂ ਬੰਦ ਕਰਿਆ ਵਾ।
ਹੁਣ ਕਰਿਆ, ਸਵੇਰੇ ਗੂਲਾ ਲਾਇਆ, ਤੁਰਿਆ ਵਾ ਤੇ ਮਾੜਾ ਜਿਹਾ ਪ੍ਰੈਸ਼ਰ।
हाँ।
ਇਹ ਜਾਨ ਜੂਨ ਹੈਗੀ ਰੇਹ ਚ ਕਿ ਨਹੀਂ?
ਹੁੰਦੀ ਆ, ਉਨੀ ਨਹੀਂ ਹੁੰਦੀ।
ਨਾਲੇ ਕਹਿੰਦੇ ਗੋਬਰ ਗੈਸ ਵਾਲੇ ਚ ਘਟ ਜਾਂਦੀ ਹੈ ਜਾਨ।
ਗਲੇ ਤੇ ਤਾਂ ਉਹੀ ਚੀਜ਼ ਬਣ ਜਾਂਦੀ ਆ।
ਅੱਛਾ।
ਕੱਚੇ ਚ ਕੁਝ ਹੋਰ ਲਾ ਲਾ, ਪਰ ਇਹ ਖਰਾਬ ਨਹੀਂ ਕਰਦਾ ਇਹ।
ਹਾਂ।
ਜਿੱਕਣ ਉਹ ਦੂਆ ਆਪਾਂ ਕਹਿ ਦਿੰਦੇ ਨਾ ਵੀ ਕੱਚਾ ਰੇਹ ਪਾਤਾ, ਕਰਤਾ, ਉਹ ਕੰਮ ਨਹੀਂ।
ਆ ਡੱਡੂ ਬੋਲਦੇ ਆ।
ਕਿੱਥੇ ਬੋਲਿਆ?
ਆ ਦੇ, ਆ ਦੇ।
ਮੀਂਹ ਆਊਗਾ।
ਮੀਂਹ ਵਾਲਾ ਹੀ ਇਹ।
ਡੱਡੂ ਮੀਂਹ ਵਾਲੇ ਆ। ਬਸ ਫਿਰ ਆਊਗਾ।
ਆ ਦੇ। ਉਹ ਲੰਬੜਦਾਰ ਕਿਆ ਬੋਲਦਾ ਇਹ? ਆ ਡੱਡੂ ਬੋਲਦਾ।
ਬਾਰਿਸ਼ ਆਏਗਾ। 18, ਕੱਲ੍ਹ ਨੂੰ 18 ਹੈ। 18-19 ਨੂੰ ਖਾਸੀ ਦੱਸੀ ਵੀ ਹੈ।
ਨਹੀਂ।
ਹਾਂ। ਲੰਬੜਦਾਰ, ਕਿਆ ਰੇਟ ਪਾਉਂਦੇ? ਸਾਡਾ ਹੀ ਪਾ ਦੋ।
ਉਹ ਕਾਹਦੇ ਲੁਕੇ, ਆ ਜਾ।
वीडियो बनाता है।
ਹਾਂ, ਤਾਂ ਹੀ ਤੁਹਾਡੀ ਮਸ਼ਹੂਰੀ ਹੋਣੀ ਹੈ। ਹਾਂ।
ਉਹ ਟਰਾਲੇ ਵਿੱਚ।
ਫਿਰ ਤਾਂ ਕਿਆ ਹੋ ਗਿਆ? ਬਿਹਾਰ ਚ ਦੇਖੂਗੇ, ਘਰ ਦੇ ਦੇਖੂਗੇ ਤੁਹਾਡੇ। ਆ ਜਾ।
ओ, कोई ना।
ਉਹ ਬੰਦਾ ਲੁਕਦਾ ਬਾਈ, ਉਹ ਬੰਦਾ ਨਾ ਵੀਡੀਓ ਤੇ ਡਰਦਾ ਜਿਹੜਾ ਆਹੇ।
गरीब कहीं कमा कर खाएगा।
ਆਹ ਲੁਕਿਆ ਖੜਾ ਮੁੰਡਾ ਇਹ। ਹਾਂ, ਨਾ ਨਾ, ਠੀਕ ਹੈ।
ये थोड़ी है।
ਆ ਜਾ।
ये चोरी।
ਹਾਂ, ਇਹ ਕਿਹੜੇ ਚੋਰੀ ਕਰਦਾ ਤੂੰ?
ਹਾਂ, ਰੇਹ ਕੱਢਦੇ ਕਿਤੇ। ਹਾਂ। ਭਰਨ ਲੱਗੇ ਵੇ ਆ।
ਤੂੰ ਤਾਂ ਇਹਨਾਂ ਦਾ ਮਿੱਟੀ ਭਰਨ ਵਾਲੇ ਨੀ ਡਰਦਾ, ਜਾਏ ਮਿੱਟੀ ਭਰਨੀ ਕਿਤੇ ਤੇ।
ਉਹ ਆ ਜਾ ਭਾਈ।
ਲੰਬੜਦਾਰ, ਚਾਰ ਕੁ ਟਰਾਲੀਆਂ ਮੇਰੀਆਂ।
कोई ना, पा देंगे।
ਹਾਂ, ਕਦ ਪਾਉਂਗਾ ਦੱਸ?
अपना दोस्तों कब पवाएगा?
ਹੈਂ, ਮੇਰਾ ਕਹਿੰਦੇ ਕੱਲ੍ਹ ਨੂੰ ਪਾ ਦੇ।
पा लो कल को।
ਬਸ ਠੀਕ ਹੈ ਫਿਰ।
कल को पा लो।
ਕੱਲ੍ਹ ਨੂੰ ਹੀ ਪਾ ਦੇ, ਉੱਥੇ ਹੀ ਬਸ ਕੋਲ ਭਰ ਕੇ ਕੋਲੇ ਗੇਰੀ ਜਾਣਾ ਆਪਾਂ, ਨੇੜੇ ਹੀ ਆ। ਹਾਂ। ਜੱਗੇ, ਕਿੱਥੇ ਬੈਠੇ ਬੰਦੇ?
हम कहीं बैठा है, हम आपको जीरी जूरी लगा कर गया हम।
ਅੱਛਾ।
आपको हम जानता है अच्छी तरीका से, बाकी जहाँ पर मर्जी बैठिए अपने।
ਬਸ ਬਸ ਫਿਰ ਠੀਕ ਹੈ, ਮੈਨੂੰ ਪਤਾ ਤਾਂ ਲੱਗੇ ਨਾ।
ਪਵਾ ਲਾ ਫਿਰ ਕੱਲ੍ਹ ਪਾਉਣਾ।
ਪਵਾ ਦੋ, ਪਾ ਦੋ ਯਾਰ।
कोई ना, पा देंगे।
ਹਾਂ, ਮੈਂ ਹੁਣ ਕਰ ਲੈਣੇ ਕਹੀਆਂ ਕੋਈ ਤਿਆਰ ਟਰੈਕਟਰ ਆਪਣਾ।
वो क्यों डरता है? बाहर मुल्क का सरदार है।
ਉਹ ਬਾਈ ਬੰਦਾ ਡਰਦਾ ਬਹੁਤ। ਹਾਂ, ਉਹਨੂੰ ਕੋਲ ਜਾ ਕੇ ਦਿਖਾਉਂਦਾ ਆ ਫਿਰਦਾ, ਇੱਧਰ ਲੁਕਿਆ ਇਹ ਆਉਂਦੇ ਕੀ ਕਿਹੜਾ ਛਾਲਾਂ ਮਾਰਦਾ। ਇਹ ਆ ਫਿਰਦਾ ਭੱਜਿਆ। ਆਹ ਬੰਦਾ ਡਰਦਾ ਹੈ ਬਾਈ। ਦੱਸ।
ਲਿਆਂਦਾ ਕੱਢ ਕੇ। ਹੁਣ ਲਿਆਂਦਾ ਡੱਡੂ ਬਣਾ ਹਾਂ, ਝਾੜ ਪਾ ਕੇ ਲਿਆਂਦਾ।
ਇਹ ਲਿਆਂਦਾ ਝਾੜ ਪਾ ਕੇ। ਹਾਲੇ ਤਾਂ ਕੱਲ੍ਹ ਨੂੰ ਮੇਰੇ ਰੇਹ ਪਾਉਣਾ ਤਾਂ ਦੇਖੀ ਫਿਰ।
ਕੱਲ੍ਹ ਨੂੰ ਲਾਈਵ ਹੋ
ਕੱਲ੍ਹ ਨੂੰ ਲਾਈਵ ਹੀ ਹੋ ਜਾਣਾ ਤੇਰੇ ਪਰ ਘੰਟਾ।
देखो, हम लोग तो काम कर रहा है।
हाँ।
वो वीडियो बना रहा है कहीं।
ਨਹੀਂ, ਨਹੀਂ, ਹਾਂ।
कोई डालेगा, कोई बंदा भी देखेगा।
ਨਹੀਂ ਦੇਖੇਗਾ ਯਾਰ, ਕੰਮ ਤੈਨੂੰ, ਤੂੰ ਦੇਖਦਾ ਜਾ ਵੀ ਕਿਵੇਂ ਚੱਲਣਾ ਪ੍ਰੋਗਰਾਮ। ਹਾਂ।
ਤੂੰ ਕੱਲ੍ਹ ਨੂੰ ਦੇਖੀ।
ਹਾਂ, ਚੱਲ ਨੂੰ ਦੇਖੀ ਝੱਟ ਪੈਂਦੀ ਪਰ ਦੁਪਹਿਰੇ ਨੂੰ। ਜਿਹੜਾ ਪਿੱਠ ਕਰਕੇ ਖੜਦਾ ਨਾ, ਇਹ ਮੂਹਰੇ ਬਿਆਨ ਦਊਗਾ ਆਪਣੇ ਸਾਰੇ। ਇੰਟਰਵਿਊ ਦਊਗਾ ਆਪਣੀ ਵੀ ਆਏ ਤੇ ਆਏ ਆ ਜੀ। ਵੀ ਕਿਹੜਾ ਦੇਸ਼ ਆ ਸਾਡਾ, ਹੈਂ?
ਇੰਨੇ ਟੋਕਰਿਆਂ 'ਚ ਟਰਾਲਾ ਭਰਦਾ ਹੈ।
ਹਾਂ। ਲੈ, ਮਾੜਾ ਕੰਮ ਨਹੀਂ ਕਰਦਾ ਤੂੰ, ਆ ਤਾਂ ਹੋਵੇ ਟਲਦਾ ਕੰਮ ਤੇ ਫੇਰ ਵੀ ਹੈ। ਸਾਹਮਣਾ ਕਹੀ ਦਿਖਾ ਚਲਾ ਕੇ ਜ਼ੋਰ ਕਾ ਸਿਰ ਪਰ ਨੂੰ ਘੁਮਾ ਕੇ ਲਿਆ। ਜੱਗਿਆ ਤਾਂ ਦਿਖਾ ਦੇ ਪਨੀਰੀ ਕਹੀ ਜੀ ਬੀਜਣੀ ਤੈਂ। ਜੇ ਤੈਨੂੰ ਦੇ ਦੇ ਮੈਂ ਬੀਜ, ਤੂੰ ਹੀ ਬੀਜ ਦੇ।
ਨਾ, ਨਾ, ਇਹੋ ਜਿਹਾ ਕੰਮ ਨਹੀਂ ਹੋਣਾ।
ਕਾਹਤੇ?
ਮੈਂ ਤਾਂ ਖਿਸਕ ਜਾਣਾ ਕੱਲ੍ਹ ਨੂੰ ਕਰਾਂ, ਪਰ ਅੱਜ ਤਾਂ ਛੁੱਟੀ ਮਾਰੀ ਹੋਈ ਐ ਇੱਧਰ ਰੇਹ ਕਰਕੇ।
ਲੈ, ਇੱਕ ਤਾਂ ਕਿੱਲਾ ਲਾਉਣਾ ਮੈਂ ਸਾਰਾ, ਇੰਨਾ ਤਾਂ ਤੂੰ ਕਰ ਸਕਦਾ ਯਾਰ।
ਲੈ ਵੀ ਕਣਕ ਸਾਂਭਣ ਲੱਗੇ ਵੇ ਇਹਨਾਂ ਨੇ, ਮਹਿੰਗੀ ਕਰ ਦੇਣੀ। ਕੁਛ ਵੀ ਆ ਸਾਂਭ ਲਈ ਤੁਸੀਂ, ਮਹਿੰਗੀ ਕਰੂੰਗੇ, ਹਟਦੇ ਨਹੀਂ। ਆਹ ਸ਼ੈੱਡ ਦਾ ਤੈਨੂੰ ਫਾਇਦਾ ਹੋ ਗਿਆ ਨਾ, ਆਹ ਵਿਹਲਾ ਜਿਹਾ ਹੋ ਗਿਆ ਸ਼ੈੱਡ। ਹਾਂ ਬਾਈ, ਆਹ ਸਾਰਾ ਵਿਹਲਾ ਹੋ ਗਿਆ ਇੱਧਰ, ਇਹ ਸ਼ੈੱਡ ਦਾ ਫਾਇਦਾ ਇਹਨੂੰ ਬਹੁਤ ਹੋ ਗਿਆ ਕਿ ਇਹਨਾਂ ਸਾਂਭ ਲਿਆ ਸਾਰੇ ਦਾ ਸਰੈਸ਼ਾ ਸਰੂਸ਼ਾ ਜਿੰਨਾ ਵੀ ਹੈਗਾ ਤਾਂ। ਉਰੇ ਆ ਪਹਿਲਾਂ ਜੱਗੇ ਇੱਕ ਵਾਰ। ਉਰੇ ਆ ਯਾਰ ਬਾਈ, ਮੈਨੂੰ ਨਾ ਤੇਰੇ ਫੁਆਰੇ ਪੁੱਛਦੇ ਤੇ ਵੀ ਕਿਆ ਹਿਸਾਬ ਕਿਤਾਬ ਲਾਏ, ਕਿੱਕਣ ਆਏ ਆ। ਇਹ ਮਾੜਾ ਜਿਹਾ ਵੀਡੀਓ 'ਚ ਦੱਸ ਦੇ।
120 ਕੁ ਰੁਪਏ ਦਾ ਫੁਆਰਾ ਜੀ।
ਇਹ ਜਿਹੜਾ ਫੁਆਰਾ ਪਿਆ ਹੈ
ਕੱਲਾ 120 ਦਾ ਥੱਲੇ ਥੱਲੇ ਵਾਲਾ। ਅੱਛਾ। ਨਾਲ ਹੀ ਮੋਟਰ, ਫਿਲਟਰ ਉਹ ਆਪਣੇ ਕੋਲ ਪਏ ਤਿਆਰ ਉਹਦਾ ਸਮਾਨ।
ਠੀਕ ਹੈ, ਯਾਨੀ ਫੁਆਰਾ 120 ਦਾ।
ਹਾਂ।
ਵੀ ਮੋਟਰ ਮੂਟਰ ਜੇ ਲਾ ਕੇ ਖਰਚਾ ਤਾਂ ਕੁਛ ਪਤਾ ਲੱਗਦਾ ਇਹਦਾ?
4000 ਦੇ ਅੱਠ ਫੁਆਰੇ ਲੱਗ ਜਾਂਦੇ ਆ।
4000 ਚ ਅੱਠ ਫੁਆਰੇ ਸਣੇ ਮੋਟਰ ਮੂਟਰ ਵਿੱਚ।
ਸਭ ਕੁਛ ਪਾਈਪਾਂ ਪੂਪਾਂ ਕੰਪਲੀਟ।
ਠੀਕ ਹੈ, ਹੁਣ ਤਾਂ ਪਾਣੀ ਘਟਾਇਆ ਵਾ ਤੇ ਮੈਨੂੰ ਲੱਗਦਾ ਕੁਛ ਉਧਰ ਮੈਨੂੰ ਕਈ ਵੀਰਾਂ ਦੇ ਕਮੈਂਟ ਆਏ ਤੇ ਕਹਿੰਦੇ ਜੱਗੇ ਤਾਂ ਵੈਸੇ ਪਾਣੀ ਜ਼ਿਆਦਾ ਹੀ ਕਰਿਆ ਵਾ, ਵੀ ਹੁਣ ਮੈਨੂੰ ਤਾਂ ਹੀ ਦੇਖਿਆ ਵੀ ਹਿਸਾਬ ਦਾ ਲੱਗਦਾ।
ਅੱਜ ਪਾਣੀ ਘਟਾਇਆ ਵਾ ਮਾੜਾ ਜਿਹਾ। ਫੁਆਰੇ ਵਧਾਤੇ ਨੇ ਹੁਣ ਪਾਣੀ
ਹਾਂ, ਉਹ ਹਾਂ ਸੱਚ, ਇੱਧਰ ਵੀ ਲਾ ਕੇ ਤੇਰੇ ਇਹ।
ਛੇ ਲਾਤੇ।
ਇੱਧਰ ਵੀ ਲਾਤੇ ਬਾਈ ਫੁਆਰੇ ਨੇ ਵੀ ਇਹ ਵੀ। ਇਹ ਖੜ ਜਾਓ।
ਹੈਂ?
ਤੇਰੇ ਕਹਿੰਦੇ ਤਾਂ ਪਾਰਟੀਆਂ ਕਈ ਹੋ ਜਿਵੇਂ ਲੱਗਦੀਆਂ। ਨਹੀਂ, ਨਹੀਂ। ਹਾਂ, ਆ ਕੱਟੀ ਅੱਗੇ ਇੱਕ ਦੀ, ਹੁਣ ਦੋ ਹੈ।
ਮੈਂ ਕਿਵੇਂ ਦੋ ਆ?
ਹਾਂ। ਹਾਂ, ਫਿਰ ਹੁਣ ਦੋ ਘਟ ਆ ਗਈਆਂ।
ਦੋ ਦੀ ਸੱਚ।
ਦੂਈ ਕਿੱਥੇ ਦੀ? ਇੱਕੇ ਦੀ
ਉਹ ਹੈਗੀਆਂ ਤੇ ਇੱਕ ਉੱਥੇ ਖੜਦੀ ਹੁੰਦੀ ਸੀ, ਉੱਥੇ ਹੁਣ ਇੱਧਰ ਆ ਗਈ ਇਹ।
ਮੈਨੂੰ ਤਾਂ ਲੱਗਿਆ ਭੁਲੇਖਾ ਪੈਂਦਾ ਪਤਾ ਨਹੀਂ। ਜਿਹੜੀ ਹੁਣ ਗਾਂ ਕਿਹੜੀ ਲਿਆਂਦੀ ਹੈ? ਆਹਾ। ਆਹ ਬਾਈ ਲਿਆਂਦੀ ਆ ਮੁੰਡੇ ਨੇ ਗਾਂ, ਸੂਣੇ ਵਾਲੀ ਆ, ਹੈ ਮਾੜੀ ਉਹ, ਕੱਖ ਕੰਡਾ ਤਾਂ ਪਾਓ ਇਹਨੂੰ ਯਾਰ।
ਇਹ ਉਪਰਾ ਕਰਦੀ ਗੱਲ ਤਾਂ ਖਾਂਦੀ ਨਹੀਂ।
ਫਿਰ ਫੀਡ ਪਾਓ।
ਫੀਡ ਪਾਈ।
ਹਾਂ, ਲਾਲਚ ਦਓ ਅਗਲੇ ਨੂੰ। ਹਾਂ, ਫਿਰ ਖੁੱਲੀ ਛੱਡ ਦੋ ਗੱਲਾਂ ਅਗਲੇ। ਉਹ ਮੰਨਦਾ ਵੀ ਤੂੰ ਹੈ ਸਾਡੀ।
ਉਹ ਬਾਹਰ ਕੱਢ ਦੇਣੀ ਆ ਬਸ ਹੁਣ ਬੰਦ ਕਰਕੇ ਫੁਆਰੇ।
ਦਿਖਦਾ ਹੀ ਆ ਬਾਹਰ ਦਾ ਗੰਦ ਜਿਹਾ ਖਾਸਾ ਪਾਇਆ ਵਾ, ਸਾਫ ਸਫਾਈ ਰੱਖਿਆ ਹੋਰ ਥੱਲੇ ਮਾੜੀ।
ਇਹ ਤਾਂ ਹੁਣ ਉਹ ਕਰ ਦੇਣੀ ਆ, ਵੱਢ ਦੇਣੀ ਆ ਇੱਕ ਗਿੱਲੇ ਕਰਕੇ ਆ। ਹੁਣ ਬਾਹਰ ਕੱਢ ਦੇਣੀ ਆ ਬਸ, ਪਰ ਅੰਦਰ ਸਿੰਬਰ ਦੇਣਾ, ਕੱਲ੍ਹ ਨੂੰ ਆਉਣਾ ਸਵੇਰੇ ਇਹਨਾਂ ਨੇ ਅੰਦਰ।
ਠੀਕ ਹੈ। ਇੱਧਰ ਤੇਰਾ ਸ਼ੈੱਡ ਨਾਲ ਸਾਂਭ ਲਿਆ ਕੰਮ ਹਨਾ, ਵਧੀਆ ਰਿਹਾ। ਆ ਵੀ ਚੀਜ਼ ਵਧੀਆ ਟਿਕਾਣੇ ਲੱਗ ਗਈ ਤੇਰੀ। ਇਹਨਾਂ ਸਮਾਨ ਬਹੁਤ ਸਾਂਭ ਲਿਆ। ਹੁਣ ਬਾਈ ਇੱਧਰ ਵੀ ਖਾਲੀ ਹੈ।
ਆਹ ਲਗੋਈ ਵੀ ਹੈ।
ਇਹ ਵੀ ਬਹੁਤ ਉੱਚੀ ਨੀਵੀਂ ਜੀ ਕਰੀ ਵੀ ਨੇ। ਅਸਰ ਵੀ ਜ਼ਿਆਦਾ ਤੇਰਾ।
ਇੱਕ ਆਹ ਬਿਸਤਰਾ, ਦੋ।
ਹਾਂ, ਇਹਦੇ ਨਾਲ ਤਾਂ ਜੇ ਧੁੱਪਾਂ 'ਚ ਰੱਖ ਦੇਵੇਂ, ਗਰਮੈਸ਼ ਨਹੀਂ?
ਧੁੱਪਾਂ ਵਾਲੀ ਗਰਮੈਸ਼ ਹੋਰ ਆ, ਇਹ ਗਰਮੈਸ਼ ਹੋਰ ਆ। ਤਿੰਨ। ਅੱਛਾ। ਉਹਦੇ ਬਾਅਦ ਚਾਰ।
ਬੱਲੇ, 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 ਬੱਲੇ।
ਉਹਦੇ ਬਾਅਦ ਆਹ ਮੁਲਾਇਮ ਜਿਹੀ ਚਾਦਰ ਆ ਜਿਹੜੀ ਦੂਈ ਆਪਾਂ ਵਿਛਾਉਂਦੇ ਹੁੰਦੇ ਆਪ।
ਆਹੋ, ਇਹਦੇ ਵਿੱਚ ਨੂੰ ਲੱਗ ਨਿਕਲਣਾ। ਵੈਸੇ ਹੈਗੀ ਤੇਰੇ ਹੁਣ ਜੱਗੇ ਬੀਜਣ ਵਾਲੀ ਹੈ।
ਇਹਨੂੰ ਨਾ ਸ਼ਾਮ ਜਿਹੇ ਨੂੰ ਬੀਜ ਦੀਂ।
ਠੰਡੀ ਕਰਨੀ ਆਉਣੇ ਫੋਲ ਕੇ।
ਹੈਂ?
ਫੋਲ ਕੇ ਠੰਡੀ ਕਰਕੇ ਤੰਗੜੀ ਰਲਾ ਦੇਣੀ ਮਿੱਟੀ 'ਚ।
ਬੀਜਣ ਲੱਗੇ ਇਹਦੇ ਨਾ 10 ਕੁ ਮਿੰਟ ਪਹਿਲਾਂ ਫੋਲੀਂ ਇਹਨੂੰ।
ਹਾਂ, ਹਾਂ, ਜਦੇ।
ਠੀਕ ਹੈ ਨਾ? ਫਿਰ ਜੇ ਆਪਾਂ ਬਾਈ ਪਾਣੀ ਲਾ ਕੇ ਨਾ, ਗਰਮ ਪਾਣੀ, ਠੰਡੇ ਪਾਣੀ 'ਚ ਗੇਰ ਦਿੰਦੇ ਨਾ।
ਹਾਂ, ਫਿਰ ਫਰਕ ਪੈਂਦਾ।
ਉਹਦੇ ਗੈਲ ਵੀ ਜੰਮਣ 'ਚ ਬਹੁਤ ਫਰਕ ਪੈਂਦਾ।
ਮੋਟੀ ਨਹੀਂ ਤੈਅ ਫੋਲਣੀ।
ਅੱਛਾ।
ਬਸ ਇੱਕ 4 ਉਂਗਲ ਦੀ ਚੌੜੀ, ਐ ਚੌੜੀ ਕਰ।
ਹਾਂ, ਠੀਕ ਹੈ।
ਗੋਲ ਢੇਰੀ ਲਾ ਦੇਣੇ ਨਾ, ਉਹ 'ਚ ਜੰਮਦੀ ਨਹੀਂ।
ਠੀਕ ਹੈ।
ਗੋਲ ਢੇਰੀ ਨਹੀਂ ਲਾਉਣੀ।
ਜੰਮੀ ਬਹੁਤ ਵਧੀਆ।
ਲੈ ਕੇ ਬਾਬੇ ਦਾ ਨਾਂ ਬੀਜ ਦੇਣੀ। ਥੱਲੇ ਤੱਕ ਐਨ ਬਰਾਬਰ ਜੰਮੀ ਆ।
ਆਹੋ, ਜਿਹੜੀ ਤਹਿ ਤੇਰੀ ਸਹੀ ਲੱਗੀ ਵੀ ਨਾ, ਜੇ ਆਪਾਂ ਜ਼ਿਆਦਾ ਇਕੱਠੀ ਹੋਰ ਤਹਿ ਲਾ ਦੇ, ਫਿਰ ਗੱਬੇ ਗੱਬੇ ਜ਼ਿਆਦਾ ਜੰਮੇ ਹੋਣੀ ਹੈ।
ਹਾਂ।
ਕੁਛ ਰਿਹਾ ਦਾਣਾ ਵਿੱਚ?
ਨਹੀਂ, ਤਕਰੀਬਨ ਸਾਰੇ ਹੀ ਜੰਮੇ ਆ।
ਸਾਰੇ ਹੀ ਜੰਮੇ, ਸਾਰੇ ਹੀ ਖੇਤ 'ਚ ਜੰਮੇ ਹੋਣ ਫੇਰ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ। ਬੀਜ ਦਿਓ ਇਹਨੂੰ, ਹੁਣ ਕਦ ਬੀਜਣੀ ਹੈ?
ਹੋ ਗਈ ਤਿਆਰੀ?
ਲੈ, ਹੋ ਗਿਆ, ਹੁਣ ਤਿਆਰ ਆ ਫੁੱਲ।
ਠੀਕ ਆ, ਸ਼ਾਮ ਨੂੰ ਬੀਜਦੇ ਆਂ ਅੱਜ ਫਿਰ।
ਸ਼ਾਮ ਨੂੰ ਬੀਜ ਦਿਓ ਇਹਨੂੰ, 10 ਕੁ ਮਿੰਟ ਨਾ ਪਹਿਲਾਂ ਫੋਲ ਲਿਓ।
ਅੱਛਾ ਜੀ।
ਗਰਮ ਨਾ ਗੇਰਿਓ ਪਾਣੀ 'ਚ।
ਠੀਕ ਹੈ ਜੀ।
ਫੇਰ ਫਰਕ ਪੈ
ਜੀ, ਰਾਤ ਇਹ ਕਰਿਆ।
ਹਾਂ, ਹਾਂ। ਐਕਣੇ ਪਾਣੀ ਜਿਹੜਾ ਆਪਾਂ ਭਿਓ ਦਿੰਦੇ ਨਾ, ਕਿੰਨਾ ਟਾਈਮ ਭਿਓਈ ਦੀ ਪਾਣੀ ਤੁਸੀਂ?
8 ਘੰਟੇ ਭਿਓਣੀ।
ਐਨੀ ਓ ਚਾਹੀਦੀ ਹੈ।
ਕੱਲ੍ਹ ਸਵੇਰੇ ਦੱਬੀ ਆ।
ਕੱਲ੍ਹ ਸਵੇਰੇ ਦੱਬੀ ਆ।
ਆ ਦੇ ਦੇ ਮਾੜਾ ਜਿਹਾ ਕੱਪੜਾ।
ਪਾਣੀ ਛਿੜਕਦਾ?
ਨਾ, ਨਾ, ਕੁਛ ਨਹੀਂ ਛਿੜਕਣਾ ਹੈਗਾ। ਆ ਜਾ ਕੇ ਦੇ ਦੇ ਕੱਪੜਾ ਜਿਹਾ ਉੱਪਰ ਨੂੰ ਮਾੜਾ ਜਿਹਾ। ਹੁਣ ਤਾਂ ਫਿਰ ਕੱਲਾ ਕੱਲਾ ਦਾਣਾ ਖਿੜ ਜੂਗਾ ਇਹਦਾ।
ਹਾਂ ਜੀ।
ਭਈਏ ਨੂੰ ਰੇਹ ਨੂੰ ਕਿਹਾ ਤਾ, ਕਹਿੰਦਾ ਕੱਲ੍ਹ ਨੂੰ ਪਾ ਦਿੰਦੇ।
ਰੱਖਦੇ ਕਰਦੇ ਤੇ ਐਤਕੀਂ ਸਾਰਾ ਕੁਛ, ਸਰ੍ਹੋਂ ਵੀ ਵਿਕ ਗਈ, ਕਣਕ ਵੀ।
ਲੈ, ਕਣਕ ਕਿੱਥੇ ਵੇਚਤੀ ਤੁਸੀਂ? ਉਹ ਢੋਲ ਭਰੇ ਪਏ ਆ, ਕਾਹਨੂੰ ਕਹਿੰਦੇ ਆ?
ਕਾਹਨੂੰ ਵਿਹਲੇ ਹੁਣ।
ਮੈਂ ਦੇਖ ਲਈ, ਉੱਧਰ ਡਾਉਣ ਲੱਗੇ ਵੇ ਕਣਕ।
ਨਹੀਂ, ਉਹ ਤਾਂ ਊਂ ਹੁਣ ਘਰ ਨੂੰ ਖਾਣ ਜੋਗੀ
ਘਰ ਨੂੰ ਖਾਣ ਜੋਗੀ ਹੀ ਰੱਖਦੇ ਹੈਗੇ, ਉਹ ਤਾਂ ਤੁਸੀਂ ਢੋਲ ਹੋਰ ਭਰਦੇ ਹੋਣੇ, ਕੋਈ ਛੋਟਾ ਮੋਟਾ ਆ ਕੇ ਰੱਖਿਆ ਵਾ ਇੱਧਰ।
ਵਾਹ, ਇੱਕ ਥਾਂ ਆ ਦੇਖ ਵੀਰ।
ਆ ਦੇ।
ਆਹ ਤਾਂ ਰੱਖ ਲਈ ਸਰ੍ਹੋਂ ਘਰ ਨੂੰ ਖਾਣ ਜੋਗੀ, ਆਹ ਰੱਖ ਲਈ ਕਣਕ। ਸੱਚ ਆਹ ਸਰ੍ਹੋਂ ਆ ਜੀ, ਆਹ ਕਣਕ।
ਅੱਛਾ।
ਆਹ ਚਾਰ ਬੋਰੀਆਂ ਕਣਕ ਦੀਆਂ।
ਜਿਹੜੇ ਦੂਏ 30-30 ਕੁਇੰਟਲ ਵਾਲੇ ਕਿੱਥੇ ਗਏ?
ਉਹ ਖਾਲੀ ਆ,
ਉਹ ਤਾਂ ਖਾਲੀ ਆ ਜੀ, ਉਹ ਪਏ।
ਖਾਲੀ ਆ?
ਖਾਲੀ ਜੀ, ਖਾਲੀ।
ਅੱਛਾ।
ਸਾਰੀ ਉਹ ਕਣਕ ਵੇਚਤੀ, ਸਰ੍ਹੋਂ ਵੀ ਵੇਚਤੀ।
ਆਹ ਤਾਂ ਮਸ਼ੀਨ ਚੋਂ ਨਿਕਲੀ ਆ ਤੂੜੀ ਵਾਲੀ ਚੋਂ, ਧੋਤੀ ਕੱਲ੍ਹ ਮਿੱਟੀ ਚੋਂ।
ਹਾਂ, ਇਹ ਤਾਂ ਮੇਰੇ ਵੀ ਇੰਨੀ ਕੁ ਨਿਕਲ ਆਈ ਤੀ।
ਇੰਨੀ ਕੁ?
ਹਾਂ।
ਮੇਰੇ ਇਹ ਹੈਗੀ ਆ ਅੱਠ ਟਰਾਲੀਆਂ ਦੀ ਕਣਕ ਆ ਇਹ।
ਅੱਠ ਟਰਾਲੀਆਂ ਨੇ, ਮੇਰੇ ਤਿੰਨ ਟਰਾਲੀਆਂ ਨਿਕਲ ਆਈ ਤੀ ਇੰਨੀ।
ਇੰਨੀ?
ਹਾਂ।
ਸਾਡੇ ਨਹੀਂ ਰਹੀ ਫਿਰ।
ਤੁਹਾਡੇ ਜ਼ਿਆਦਾ ਨੇ, ਮੇਰੇ ਰਹਿ ਗਈ ਤੀ ਥੋੜ੍ਹੀ, ਡੌਲਾਂ ਲਾ ਖਾਸੀ ਰਹਿ ਗਈ ਤੀ।
ਐਤਕੀਂ ਦਾ ਮਤਲਬ, ਹਾਂ ਮਾਸੜ।
ਹਾਂ।
ਲਾਲ ਨੀਲਾ ਘੋੜਾ ਹੀ ਖਾ ਗਿਆ ਸਾਰਾ ਕੁਛ।
ਲੈ।
ਨਹੀਂ ਤਾਂ ਮਾਂ ਸਾਰਾ ਕੁਛ
ਨੀਲੇ ਘੋੜੇ ਦੇ ਵੀ ਚਾਰ ਟੋਟੇ ਕਰੇ ਪਏ ਉੱਥੇ।
ਨਾ ਵੀ ਹੁਣ ਬਣ ਜਾਣਾ, ਮਹੀਨੇ ਬਾਅਦ ਖੋਲ੍ਹਿਆ ਹੋਣਾ ਮੈਂ ਕਹਿੰਦਾ ਉਹਨੇ।
ਮਹੀਨੇ ਬਾਅਦ।
ਫੇਰ ਕਿੰਨਾ ਟਾਈਮ ਲੱਗ ਜਾਂਦਾ ਖੋਲ੍ਹੇ ਦੇ ਬਾਅਦ?
ਉਹ ਟਰੈਕਟਰ ਛੱਡਿਆ ਨਾ?
ਉਹ ਤਾਂ ਖੋਲ੍ਹਤਾ।
ਕਿਹੜਾ ਉਹ ਵੀ? ਉਹ ਵਾਹ, ਉਹ ਬੁੜੀ ਦਾ ਕੁੱਤਾ।
ਕਿੰਨਾ ਟਾਈਮ ਲੱਗ ਜਾਂਦਾ ਖੋਲ੍ਹੇ ਦੇ ਬਾਅਦ?
ਖੋਲ੍ਹੇ ਦੇ ਬਾਅਦ 10 ਦਿਨ।
ਅੱਛਾ।
ਆ ਜਾਣੀ ਵੀਡੀਓ ਫਿਰ ਬਣ ਕੇ।
ਅੱਛਾ, ਮੈਂ ਕਹਿੰਦਾ ਪਰਸੋਂ ਦਾ ਖੋਲ੍ਹਿਆ, ਪਰਸੋਂ ਤੋਂ ਗੱਲ ਇਹੀ ਕਰਦਾ ਤਾ ਫਿਰ। ਠੀਕ ਹੈ।
ਉਹ ਮੋੜ ਉੱਧਰ
ਜਹਾ।
ਇਹਦੇ ਨਾਲ ਹੁਣ ਮਾਸੜ।
ਹਾਂ, ਹਾਂ, ਕਿੱਥੇ ਮੁੱਕਣੀ ਹੈ?
2 ਮਹੀਨੇ ਨਹੀਂ ਮੁੱਕਦੀ।
ਤੁਹਾਤੇ ਨਹੀਂ ਮੁੱਕਣੀ ਹੈਗੀ, ਹੁਣ ਤਾਂ ਪ੍ਰੋਗਰਾਮ ਵੀ ਘੱਟ ਹੈ, ਨਹੀਂ ਤਾਂ ਜਮੇ ਤੀ ਮੁੱਕਣੀ ਇਹ।
ਹਾਂ ਜੀ।
ਗਰਮੀਆਂ ਕਰਕੇ ਪ੍ਰੋਗਰਾਮ ਘੱਟ ਹੈ। ਇਹ ਖਾਣੇ ਵਾਲੀ ਉਹ ਹੈ, ਮਿੱਟੀ ਦਾ ਪਈ ਹੈ ਇਹ 'ਚ।
ਕਿਹੜੀ? ਆਹ ਉਹ ਕਰ ਦੇਣੀ ਜੀ, ਧੋ ਦੇਣੀ ਫਿਰ।
ਆਹੋ, ਧੋ ਦਿਓ ਇਹਨੂੰ, ਫਿਰ ਮਿੱਟੀ ਮੁੱਟੀ ਹੋ ਜਾਣੀ ਸੈੱਟ।
ਫੇਰ ਪਿਆ ਹੋਊਗਾ। ਇੰਨੇ ਦੀ ਕਦੇ ਊਂ ਮਿਲ ਜਣੀ ਗਰੀਬੀ ਦਾਵੇ ਵਾਲੀ।
ਆਹੋ, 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 ਇਹ ਵੀ ਠੀਕ ਹੈ।
ਗੌਰਮੈਂਟ ਵੀ ਦਊਗੀ।
ਇਹ ਵੀ ਠੀਕ ਹੈ।
ਹਾਂਜੀ।
ਆਹ ਜੱਗੇ ਹੋਰ ਆ ਕੋਈ।
ਕਣਕ ਬੀਜਣ ਲੱਗੇ ਬਚ ਗਈ ਤੀ ਜਿਹੜੀ।
ਮੈਂ ਤਾਂ ਹੀ ਨਾ ਦਵਾਈ ਦਵਾਈ
ਇਹਨੂੰ ਉਡਾ ਕੇ ਹੁਣ ਢੋਲ ਭਰ ਦੇਣਾ, ਗਾਹਾਂ ਨੂੰ ਬੀਜ ਹੋ ਜੂਗੀ ਕਿਤੇ ਖੁੰਝ।
ਠੀਕ ਹੈ।
ਬੂਟਿਆਂ ਵਾਲਾ ਛਿੱਟਾ ਜ਼ਿਆਦਾ ਦੇ ਦੂੰਗੇ।
ਹਾਂ ਹਾਂ ਹਾਂ। ਲੋ ਬਾਈ, ਜੱਗੇ ਦੇ ਘਰ ਚ ਆਏ ਵੇ ਤਾਂ ਆਪਾਂ ਨੂੰ ਦਿਖਾਇਆ ਗਿਆ ਇਹਨੂੰ ਸਾਰਾ ਹੀ ਵੀ ਇੱਧਰ ਬਾਈ ਆਪਾਂ ਨੂੰ ਆਏ ਵੇ ਮਿਲਣ ਵਾਸਤੇ। ਵੀ ਚਲੋ ਪਹਿਲਾਂ ਮਿਲੇ, ਫਿਰ ਸਾਨੂੰ ਜਦ ਇਹਨਾਂ ਦੱਸਿਆ, ਕਹਿੰਦੇ ਵੀ ਸਾਨੂੰ ਦੱਸਦੇ ਆ ਮਾੜਾ, ਸਾਨੂੰ ਤਾਂ ਪਛਾਣ ਤਾਂ ਸਾਨੂੰ ਹੈ ਨਹੀਂ ਸੀ।
ਹਾਂ, ਪਛਾਣ
ਵੀ ਸਾਨੂੰ ਫੋਨ ਆਉਂਦੇ ਰਹੇ ਬਾਈ, ਸਾਡੇ ਰਿਸ਼ਤੇਦਾਰ ਆ ਖਾਸ।
ਕਹਿੰਦਾ ਜੱਗਾ ਆ ਗਿਆ, ਮਾਸੜ ਜੀ ਆ ਗਏ।
ਪਛਾਣ ਹੈ।
ਹਾਂ। ਉਹਨੇ ਤੈਨੂੰ ਪਛਾਣਾ ਬਾਈ, ਤੈਨੂੰ ਪਛਾਣ ਹੈ? ਹੈਂ?
ਨਹੀਂ, ਮੈਨੂੰ ਨਹੀਂ, ਬਾਈ ਨੇ ਪਛਾਣ ਲਿਆ।
ਹਾਂ, ਉਹਦਾ ਬਾਈ ਨੇ ਤਾਂ ਪਛਾਣ।
ਉਹੀ ਤਾਂ ਸਾਨੂੰ ਪਛਾਣਦੇ ਤਾਂ ਤੇਰੀ ਆਵਾਜ਼ ਪਛਾਣ ਲਈ ਇਹਨਾਂ ਨੇ ਫੋਨ ਵਿੱਚ ਨੂੰ ਵੀ ਅਮਨਾ ਬੋਲਦਾ। ਹਾਂ।
ਹਾਂ ਜੀ, ਹਾਂ।
ਹਾਂ ਬਾਈ, ਜਿਹੜਾ ਨਿੰਮੇ ਦਾ, ਤੁਸੀਂ ਨਿੰਮੇ ਨੂੰ ਜਾਣਦੇ ਹੋਣੇ, ਨਿੰਮੇ ਦਾ ਚਾਚਾ ਨਾ, ਨਿੰਮੇ ਦਾ ਤਾਇਆ ਤਾਂ ਕੁਰਾਲੀ ਰਹਿੰਦਾ ਤਾਂ ਨਾਨਕ ਸਿੰਘ ਦਾ, ਇਹ ਉਹਨਾਂ ਦੇ ਪ੍ਰਾਹੁਣਾ ਸਾਹਿਬ ਹੈ। ਵੀ ਉਹ ਭੈਣ ਸਾਡੀ ਸਾਨੂੰ ਤਾਂ ਫੋਨ ਕਰਦੀ ਰਹਿੰਦੀ ਹੈ ਮੈਨੂੰ ਕਈ ਵਾਰ, ਰਜਵੰਤ ਦੇ ਘਰ ਤੇ ਇਹ।
ਅੱਛਾ, ਠੀਕ ਹੈ।
ਹਾਂ, ਉਹਨਾਂ ਮੈਨੂੰ ਕਈ ਵਾਰ ਪੁੱਛਿਆ ਡਾਕਟਰਾਂ ਬਾਰੇ ਵੀ, ਜਦ ਇਹਨਾਂ ਨੇ ਦੱਸਿਆ ਵੀ ਅਸੀਂ ਉਹਨਾਂ ਦੇ ਮਹਾਂ ਫੇਰ ਸਮਝ ਗਏ ਸੀ ਵੀ ਤਾਂ ਕਰਕੇ।
ਮਾਸੜ ਨੇ ਸਮਝਿਆ, ਪਹਿਲਾਂ ਤਾਂ ਅਸੀਂ ਡਰ ਗਏ।
ਨਹੀਂ, ਫਿਰ ਸਾਨੂੰ ਚਲੋ ਆਏ ਤਾਂ ਅਸੀਂ ਪਛਾਣ ਲੈਂਦੇ ਵੀ ਸਾਨੂੰ ਬੰਦੇ ਮਿਲਣੇ ਵਾਲੇ ਆ ਰਹੇ ਆ।
ਨਾ, ਹੁਣ ਅਗਲੀ ਵਾਰ ਪਤਾ ਲੱਗ ਜੂਗਾ।
ਹਾਂ, ਵੀ ਫਿਰ ਸਾਨੂੰ ਪਤਾ ਲੱਗ ਜਾਂਦਾ। ਵੀ ਬਹੁਤ ਧੰਨਵਾਦ ਆ ਬਾਈ, ਜਿਹੜੇ ਬਹੁਤ ਔਖਾ ਟਾਈਮ ਕੱਢ ਹੁੰਦਾ।
ਟੱਕ ਜੀ ਨਾਲ ਕਹਿੰਦਾ ਵੀ ਆ ਜੱਗੇ ਦੇ ਘਰ ਨੂੰ ਇੱਟਾਂ ਵਾਲੀ ਗਲੀ ਜਾਂਦੀ ਆ, ਮੁੜ ਜਾਓਗਾ।
ਨਹੀਂ, ਹੁਣ ਜਿਹੜੇ ਵੀਡੀਓ ਦੇਖਦੇ ਸਾਡੀ, ਉਹ ਸਾਨੂੰ ਦੱਸ ਦਿੰਦੇ, ਕਹਿੰਦੇ ਬਸ ਅਸੀਂ ਤਾਂ ਤੁਹਾਡੇ ਕੱਲੇ ਕੱਲੇ ਖੂੰਜੇ ਦੱਸਦੇ ਵੀ ਕਿਹੜੀ ਚੀਜ਼ ਪਈ ਆ।
ਰਸਤੇ ਦਾ ਹੀ ਪਤਾ ਹੈ।
ਨਾ, ਨੇਤਰ ਦੇ ਘਰ ਤੇ ਮੁੜਨ ਲੱਗੇ ਆ। ਮੈਂ ਕਿਹਾ ਵੀ ਆਹ ਗਲੀ ਤੇ ਜੱਗੇ ਦੇ ਘਰ ਜਾਂਦੀ ਹੈ। ਫਿਰ ਗੱਡੀ ਬੈਕ ਕਰੀ, ਮੇਰੇ ਆਇਆ ਇੱਧਰ ਮਾਸਟਰ ਜੀ ਬੈਠੇ।
ਨਾ, ਨਾ, ਠੀਕ ਹੈ।
ਹਾਂ।
ਬਾਈ ਕਿੱਥੇ ਮਿਲਿਆ?
ਮੈਂ ਇੱਥੇ ਆਇਆ ਤੇ ਖੇਤਾਂ ਕਿਨੂੰ ਭਈਆਂ ਨੂੰ ਰੇਹ ਨੂੰ ਕਹਿੰਦਾ ਤਾ। ਭਈਏ ਕਹਿੰਦੇ ਅਸੀਂ 600 ਰੁਪਏ ਲੈਣਾ, ਕਹਿੰਦਾ 100 ਤਾਰ ਨੇ ਲੈਣਾ, ਮੈਂ ਕਿਹਾ 500 ਤਾਂ ਹਰੇਕ ਹੀ ਪਾਉਂਦਾ। ਹਰੇ ਅਸੀਂ ਸਾਡੇ ਗੱਲਾਂ ਚੱਲਦੇ ਤੇ ਇਹਨੂੰ ਗਵਾਈ ਇੱਧਰ ਗੱਡੀ ਲੈ ਕੇ ਆ ਗਏ।
ਨਾ, ਨਾ, ਠੀਕ ਹੈ।
ਹਾਂ, ਅਸੀਂ ਕਿਹਾ ਵੀ ਕਿਤੇ ਗਾਹਾਂ ਗੱਡੀ ਲੰਘਣੀ ਆ, ਫਿਰ ਮੈਂ ਮੋਟਰਸਾਈਕਲ ਪਾਸੇ ਕਰਨ ਨੂੰ ਆਇਆ ਤਾਂ ਟਰਾਲੀ ਪਾਸੇ ਇਹਨੂੰ ਜਾਂ ਗੱਡੀ ਉੱਤੇ।
ਕਹਾਂ ਵੀ ਉਧਰ ਨੂੰ ਘੁਮਾ ਲਿਆਓ ਵੀ ਟਰਾਲੀ ਭਰਦੇ ਆ। ਬਾਈ ਦਾ ਜੱਗਾ ਬਾਈ।
ਨਾ, ਨਾ, ਠੀਕ ਹੈ।
ਨਹੀਂ ਬਾਈ, ਬਹੁਤ ਧੰਨਵਾਦ ਹੈ ਜਿਹੜੇ ਬਾਈ ਸਾਨੂੰ ਟਾਈਮ ਕੱਢ ਕੇ ਮਿਲੇ।
ਸਾਨੂੰ ਹੁੰਦੀ ਜੀ ਵੀ ਇੰਨੀ ਦੂਰ ਤੇ ਸਾਨੂੰ ਬੰਦਾ ਮਿਲਣ ਆਉਂਦਾ, ਸਾਨੂੰ
ਹਾਂਜੀ, ਹਾਂਜੀ। ਨਹੀਂ, ਨਹੀਂ, ਬਹੁਤ ਧੰਨਵਾਦ ਹੈ ਜੀ ਤੁਹਾਡਾ।
ਹਾਂਜੀ।
ਵੀ ਸਾਨੂੰ ਪਤਾ ਹੀ ਬਹੁਤ ਔਖਾ ਟਾਈਮ ਨਿਕਲਦਾ, ਬਹੁਤ ਪਿਆਰ ਹੈ।
ਬਹੁਤ ਫਾਇਦਾ ਜੀ, ਜਿੱਥੇ ਵੀ ਚਲੇ ਜਾਓ, ਪਹਿਲੇ ਹੀ ਲੋਕ ਕਹਿੰਦੇ ਨੇ, "ਉਹ ਅੱਛਾ ਅੰਕਲ ਆ ਗਿਆ ਜੱਗੇ ਦਾ ਡੈਡੀ ਆ।" ਕਿਤੇ ਆਮ ਵੀ ਖੜੇ ਕਿਤੇ ਦੂਰ, ਪਰਸੋਂ ਜਿੱਥੇ ਗਏ, ਉਹ ਅੰਕਲ ਬਾ ਆ ਗਿਆ, ਗਏ ਤਾਂ।
ਗਏ ਨਹੀਂ।
ਹਾਂ, ਕਹਿੰਦਾ ਮੈਂ ਰੋਜ਼ ਦਿਖਾਇਆ ਕਰਦਾ ਵੀ ਅੰਕਲ ਆ ਗਿਆ।
ਜਿਹਦੇ ਗਾਂ ਲੈਣ ਗਏ ਜੀ, ਉਹ ਕਹਿੰਦਾ ਜੀ ਮੈਂ ਤਾਂ ਤੁਹਾਡੇ ਉੱਥੇ ਠੰਡਾ ਪੀ ਕੇ ਆਇਆ ਮੋਟਰ ਬਾਈਕ, ਤੁਸੀਂ ਮੈਨੂੰ ਪਛਾਣਿਆ ਨਹੀਂ।
ਹਾਂਜੀ।
ਉਹ ਬਾਈ ਤੇਰੇ ਕੋਲ ਆਏ?
ਹੈਂ? ਮੇਰੇ ਕੋਲ ਆਏ ਹੋਣੇ ਹੁਣ, ਮੇਰਾ ਯਾਦ ਨਹੀਂ।
ਬਾਈ ਕਹਿੰਦਾ ਤੂੰ ਵੀ ਉੱਥੇ ਦਾ, ਮੈਂ ਕਿਹਾ ਮੇਰੇ ਯਾਦ ਨਹੀਂ ਹੈਗਾ।
ਹਾਂ, ਵੀ ਇੱਕਣ ਪਤਾ ਨਹੀਂ ਲੱਗਦਾ ਹੈਗਾ। ਹੁਣ ਕੱਲ
ਲੋਕ ਜਾਣ, ਤੁਸੀਂ ਨਹੀਂ ਜਾਣਦੇ।
ਹਾਂ, ਇਹ ਹੈ।
ਕੱਲ ਚੰਦਪੁਰ ਡਕਾਲੇ ਅਸੀਂ ਪਲਾਉ ਮਾਰ ਕੇ ਆਏ ਆ। ਹੁਣ ਮੈਨੂੰ ਉੱਥੇ ਲਾਗੇ ਪਿੰਡ ਰਣਜੀਤਪੁਰਾ, ਉੱਥੇ ਤੇ ਫੋਨ ਆਇਆ, ਕਹਿੰਦਾ ਮਾਸੜ ਮੈਂ ਦੇਖੀ ਵੀਡੀਓ ਕੱਲ ਉਰੇ ਆਏ ਵੇ ਤੇ ਵੀ ਹੁਣ ਪਤਾ ਅੱਜ ਲੱਗਿਆ ਵੀਡੀਓ 'ਚ। ਉਹ ਕਹਿੰਦਾ ਮੇਰੇ ਬੂਟੇ ਆ, 40 ਕੁ ਬੂਟੇ ਵੇਚਣੇ ਆ, ਤਾਂ ਪਾਲ ਭੇਜਿਆ ਠੇਕੇਦਾਰ, ਮਹਾਂ ਜਾ ਦੇਖ ਕੇ ਬੂਟੇ ਉਹਦੇ ਵੇਚ। ਵੀ ਇੱਕਣ ਹੋ ਜਾਂਦਾ ਜੀ।
ਵਧੀਆ, ਤੁਹਾਡੇ ਤਾਂ ਬਹੁਤ ਵਧੀਆ ਹਰਿਆਈ ਹੈ।
ਹਾਂਜੀ, ਹਾਂਜੀ, ਹਾਂਜੀ। ਸਾਡੇ ਨਹੀਂ, ਬੂਟਾ ਬਹੁਤ ਹੈ ਜੀ ਇੱਧਰ। ਬਹੁਤ ਵਧੀਆ ਇੱਧਰ।
ਸਭ ਨਾਲੋਂ ਵਧੀਆ ਇਲਾਕਾ ਤੁਹਾਡਾ।
ਹਾਂਜੀ, ਹਾਂਜੀ।
ਠੰਡਾ, ਵਧੀਆ, ਸੋਹਣੇ ਬੂਟੇ ਲਾਏ।
ਬਾਹਰ ਕਿਹੜੇ ਉਹਦੇ ਚਾਹੀ ਤੁਸੀਂ?
ਇਟਲੀ ਹੈ ਜੀ।
ਇਟਲੀ ਹੈ। ਠੀਕ ਹੈ, ਠੀਕ ਹੈ ਜੀ।
ਲੋ ਬਾਈ, ਸੂਏ ਪਰ ਪਹੁੰਚੇ ਆ। ਵੀ ਕੰਮ ਅੱਜ ਆਪਾਂ ਨੇ ਕਰਨਾ ਤਾਂ ਹੋਰ ਬਾਅਦ ਤਰ੍ਹਾਂ ਨਾਲ ਪਾਣੀ ਲਾਇਆ ਹੋਇਆ ਵੀ ਫੁੱਲ ਭਰਿਆ ਹੋਇਆ ਬਾਜਰਾ। ਵੀ ਲਿਆਉਣੇ ਆਪਾਂ ਨੇ ਕੁਰਸੀਆਂ ਤੇ ਟੈਂਟ ਵਾਲੀਆਂ, ਟੈਂਟ ਵਾਲੇ ਬਾਈ ਨੇ ਥੋੜਾ ਜਿਹਾ ਕੰਮ ਉਲਝਾ ਰੱਖਿਆ ਅੱਜ। ਵੀ ਪਹਿਲਾਂ 12 ਕੁ ਵਜੇ ਕਹਿੰਦਾ ਤਾ, 12 ਕੁ ਵਜੇ ਫੋਨ ਕਰਿਆ, ਕਹਿੰਦਾ ਵੀ ਚੌਲ ਚੂਲ ਜੇ ਪਤਾ ਨਹੀਂ ਕਿਤੇ ਛੱਡਣ ਗਿਆ ਹੋਇਆ, ਕਹਿੰਦਾ ਮੈਨੂੰ ਡੇਢ ਘੰਟਾ ਲੱਗ ਜਾਣਾ, ਮੈਂ ਆ ਕੇ ਫੋਨ ਕਰਦਾ। 3 ਕੁ ਵਜੇ ਫੋਨ ਕਰਿਆ, ਫਿਰ ਕਿਤੇ ਪ੍ਰੋਗਰਾਮ ਬੁੱਕ ਕਰਨ ਚਲੀ ਗਿਆ ਟੈਂਟ ਟੁੰਟ ਦਾ। 5-6 ਵਜੇ ਕਹਿੰਦਾ ਤਾਂ ਮੈਨੂੰ ਹੁਣ ਵੀ ਨਹੀਂ ਲੱਗਦਾ ਉਹਦਾ। ਚਲੋ ਕੁਰਸੀਆਂ ਹੁਣ ਆਪਾਂ ਲਿਆਉਂਗੇ ਕੱਲ੍ਹ ਨੂੰ, ਦੇਖਦੇ ਆ। ਨਹੀਂ ਮੈਂ ਤਾਂ ਰਾਹ ਦੇ ਰੱਸੇ ਰੁੱਸੇ ਮੋਟਰਸਾਈਕਲ 'ਤੇ ਬੰਨੀਆਂ, ਮੈਂ ਤੇ ਲਿਆਉਣੇ ਨੇ ਜਾ ਕੇ। ਵੀ ਹੁਣ ਆਪਾਂ ਆਏ ਤੇ ਗੇੜਾ ਜਿਹਾ ਮਾਰਨ, ਦੇਖਦੇ ਜੇ ਬਾਜਰੇ ਵਾਲਾ ਹੋਇਆ ਸੈੱਟ ਜਾਂ ਖੜਨੇ ਵਾਲਾ ਪੈਰ ਜਾਂ ਫਿਰ ਤਾਂ ਰੇਹ ਗੇਰਨੀ ਅੱਜ। ਕਿ ਮੌਸਮ ਕੱਲ੍ਹ ਨੂੰ ਵੀ ਖਰਾਬ ਦੱਸਿਆ ਵਾ, 18-19 ਦਾ ਖਰਾਬ ਦੱਸਿਆ ਮੌਸਮ। ਦੇਖੋ ਪਾਣੀ ਲੱਗੇ ਨੇ ਨਾ, ਚੱਲੇ ਦਾ ਬਹੁਤ ਕੰਮ ਦੇ, ਹੁਣ ਫਲ ਆਊਗਾ ਤਾਂ ਪਤਾ ਲੱਗੂਗਾ, ਦੇਖੀ ਤੇ ਬਾਕੀ ਸਾਰਾ ਖੇਤ ਮਹਾਂ ਦੇ ਗੱਲ ਭਰਿਆ ਹੋਇਆ ਹੈ ਨਾ ਪੂਰਾ। ਬੂਟਾ ਤਾਂ ਸੋਹਣੇ ਕਾਮਯਾਬ ਹੈ। ਥੋੜਾ ਜਿਹਾ ਪਾਣੀ ਹੁਣ ਸੋਕਾ ਵੀ ਜ਼ਿਆਦਾ ਆਪਣਾ ਲੱਗਦਾ, ਫਲ ਜ਼ਿਆਦਾ ਪੈਂਦਾ, ਜੇ ਪੈ ਗਿਆ ਤਾਂ ਵਧੀਆ, ਨਹੀਂ ਦੇਖਦੇ ਆ ਫਿਰ ਹਰਿਆਈ ਜੰਗਲਾਂ ਦਾ ਕੰਮ ਕਰੇ ਦੇਣਾ ਨਾ, ਫਿਰ ਡੰਗਰਾਂ ਨੂੰ ਪਾਵਾਂਗੇ ਕੋਈ ਵੱਢ ਕੇ, ਉਹ ਵਾਹ ਕੇ ਬਾਜਰਾ ਬੂਜਰਾ ਬੀਜ ਦੇਣਾ। ਬਾਕੀ ਆ ਮੂੰਗੀ ਆ। ਪਾਣੀ ਦਾ ਫਰਕ ਚੀਜ਼ ਨੂੰ ਪੈਂਦਾ ਤਾਂ ਬਹੁਤ ਆ, ਪਰ ਥੋੜਾ ਜਿਹਾ ਫਿਰ ਛੇਤੀ ਮੰਗਣ ਲੱਗ ਜਾਂਦੀ ਹੈ ਪਾਣੀ। ਲੇਕਿਨ ਹੁਣ ਆਪਾਂ ਨਾ ਬਾਜਰੇ ਨੂੰ ਪਾਣੀ ਲਾਇਆ ਤਾਂ ਪੈਰ ਹਲੇ ਦਬਦਾ ਵਿੱਚ, ਇੱਕ ਦਿਨ ਨਿਕਲ ਜਾਣਾ। ਅੱਬਲਾ ਦੇਖਦੇ ਆ ਹੋਰ ਸ਼ਾਮ ਤੱਕ ਗੜਦੇ ਗੁੜਦੇ ਜੇ ਪਾ ਦਈਏ ਜੇ ਤਾਂ ਫਿਰ ਵੀ ਠੀਕ ਹੈ, ਕਿਉਂ ਫਿਰ ਜੇ ਕੱਲ੍ਹ ਨੂੰ ਮੀਂਹ ਪੈ ਗਿਆ ਫਿਰ ਹੋਰ ਗੜੀ ਜਾਣਾ। ਤਾਂ ਜਾਂਦਾ ਦਿਨ ਪਰ ਦਿਨ ਵੱਧਦਾ। ਇੱਕ ਅੱਧੀ ਹੋ ਜਵੇ ਨਾ ਸਪਰੇਅ ਨੂੰ, ਹੋ ਜਵੇ ਕਰੇ ਦੇਣੀ ਆਪਾਂ ਨੇ। ਫਿਰ ਇਹਦਾ ਲਾ ਕੇ ਛੱਟਾ ਇੱਕ ਸਪਰੇਅ ਦੇਣੀ ਕਰ, ਬਸ ਫੇਰ ਨਹੀਂ ਸਿਆਣ ਦਾ, ਫਿਰ ਹੋਊਗਾ ਗਿਣਵੇਂ ਦਿਨਾਂ 'ਚ। ਦੇਖੋ ਯਾਰ, ਸ਼ੌਰੇ ਦੇ ਬਾਹਰ ਹੈ, ਸ਼ੌਰੇ ਦੇ ਬਾਹਰ ਵਾਲਾ ਤਾਂ ਬਹੁਤ ਕਾਮਯਾਬ ਹੈ। ਆਪਾਂ ਨੇ ਨਾ ਬੂਟਿਆਂ ਦਾ ਉਦੋਂ ਪਾਣੀ ਲਾਇਆ ਤਾ ਜਿੱਦਣ ਹਨੇਰੀ ਆਈ ਤੀ, ਚਲੋ ਬਚਾਓ ਹੋ ਗਿਆ। ਉਹ ਜਿਹੜੇ ਪਰਲੇ ਪਾਸੇ ਬੂਟੇ ਨਾ, ਉਹ ਬੜੇ ਬੂਟੇ ਆ, 3 ਸਾਲ ਦੇ ਆ। ਉਧਰ ਦੀ ਹਵਾ ਦੀ ਉਹਨਾਂ ਕਰਕੇ ਹਵਾ ਦਾ ਥੋੜਾ ਜਿਹਾ ਰੁਕ ਤੇਜ਼ ਜਿਹੜਾ ਸਪੀਡ ਰੁਕ ਜਾਂਦੀ ਹੈ। ਕੋਈ ਆਪਣੇ ਵਾਲੇ ਸਾਲ ਛੋਟੇ ਆ, ਸਾਲ ਤੇ ਵੀ 2 ਸਾਲ ਛੋਟੇ ਆ, ਵੀ ਤਾਂ ਕਰਕੇ ਹਵਾ ਦਾ ਲੋਡ ਘੱਟ ਪੈਂਦਾ। ਜਿੱਕਣਾ ਹੁਣ ਇੱਥੇ ਵਿਚਾਲੇ ਜਿਹੇ ਨੂੰ ਹੈ ਨਹੀਂ, ਜੇ ਇੱਥੇ ਨੂੰ ਹਵਾ ਆਵੇ ਤਾਂ ਫਿਰ ਗੇਰ ਦਿੰਦੀ। ਜੇ ਬੂਟਾ ਗਿਰ ਗਿਆ ਫਿਰ ਗਾਹਾਂ ਆਪੇ ਗੇਰ ਦਿੰਦਾ ਬੂਟੇ ਨੂੰ, ਫਿਰ ਯੱਕਣ ਚੱਕਰ ਪੈ ਜਾਂਦਾ। ਬਾਕੀ ਪਾਣੀ ਲੱਗਿਆ ਹੋਇਆ, ਬੂਟਾ ਚੱਲਦਾ ਬਹੁਤ ਕੰਮ ਦਾ। ਬੂਟੇ ਤਕਰੀਬਨ ਰੇਹ ਪੱਤ ਜਿਹਾ ਪੈਣ ਕਰਕੇ ਜਿੰਨੇ ਵੀ ਹੈਗੇ ਵਧੀਆ ਹੀ ਹੈ। ਤੇ ਸਾਲ ਦਾ ਬੂਟਾ ਹੋਇਆ, ਦੂਆ ਸਾਲ ਲੱਗਿਆ।
ਐਤਕੀਂ ਹੁਣ ਆਪਾਂ ਨੇ ਹੁਣ ਡਾਇਆ ਪਾਉਣਾ, ਡਾਏ ਦੇ ਵਿੱਚ ਇੱਕ ਦਵਾ ਜਾਂ ਕਲੋਰੋ ਲਾ ਕੇ ਥੋੜ੍ਹੀ ਜਿਹੀ ਪਾਵਾਂਗੇ। ਨਾਲੇ ਤਾਂ ਉਹ ਸੁੰਡੀ ਸਾਂਡੀ ਜਿਹੜਾ ਕੀੜਾ ਕੂੜਾ ਉਹ ਤੇ ਫਰਕ ਪੈਂਦਾ, ਨਾਲੇ ਕਲੋਰੋ ਕੋਲ ਚੱਲਦਾ ਬੂਟਾ ਬਹੁਤ ਵਧੀਆ ਜੀ। ਬਾਕੀ ਆ ਮਾਂਹ ਤਾਂ ਤੁਸੀਂ ਪਹਿਲਾਂ ਵੀ ਦੇਖਿਆ ਹੀ ਹੈ, ਇਹਦਾ ਹੁਣ ਵਧਣ ਜਿਹੇ ਵਾਲਾ ਕੰਮ ਹੋ ਗਿਆ, ਕਿਉਂ ਪਾਣੀ ਮੀਂਹ ਵਾਲਾ ਦਾ ਪਤਾ ਨਹੀਂ ਲੱਗਦਾ। ਹੁਣ ਕੱਲ੍ਹ ਨੂੰ ਫੇਰ ਮੀਂਹ ਦੱਸਿਆ ਹੋਇਆ, ਮੌਸਮ ਦੱਖਣ ਚੱਲ ਰਿਹਾ ਸਵੇਰ ਦਾ, ਦੁਪਹਿਰੇ ਜੇ ਬੰਦ ਹੋ ਗਿਆ, ਬਹੁਤ ਖੌਰਾ ਹੋ ਗਿਆ, ਗਰਮੀ ਫੁੱਲ ਹੈ ਇਸ ਟਾਈਮ। ਹਵਾ ਆ ਸਕਦੀ, ਕਿਸੇ ਵੀ ਟਾਈਮ ਹਵਾ ਆ ਸਕਦੀ ਹੈ। ਬਾਕੀ ਬਾਈ ਬਹੁਤ ਧੰਨਵਾਦ ਹੈ ਵੀਰਾਂ ਦਾ, ਬਹੁਤ ਸਹਿਯੋਗ ਦਿੰਦੇ ਆ, ਬਹੁਤ ਪਿਆਰ ਦਿੰਦੇ ਆ। ਵੀ ਹੁਣ ਆ ਬਾਈ ਦੇਖੋ ਮਿਲਣ ਕਿੱਥੋਂ ਕਿੱਧਰ ਨੂੰ, ਕਿੰਨੀ ਗਰਮੀ 'ਚ ਨਹੀਂ ਅਗਲਾ ਬਾਹਰ ਤੇ ਆ ਕੇ ਤਾਂ ਗਰਮੀ ਇੱਧਰ ਲੱਗਦੀ ਵੱਧ ਹੈ। ਵੀ ਚਲੋ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ ਵੀ ਜਿਹੜਾ ਇੰਨਾ ਪਿਆਰ ਕਰਦੇ ਆ। ਆਹੋ ਬਾਈ ਨੇਤਰਾਂ ਦਾ ਬੰਦਾ ਲਾਤਾ ਡੌਲਾਂ ਪਾਉਣ, ਪਨੀਰੀ ਹਲੇ ਬੀਜੀ ਨਹੀਂ ਹੈਗੀ। ਡੌਲਾਂ ਵਾਲਾ ਬੰਦਾ ਡੌਲਾਂ ਲੱਗ ਗਿਆ ਲਾਉਣ। ਬਾਕੀ ਦੇਖਦੇ ਜੀ, 2-4 ਦਿਨ ਦੇ ਵਿੱਚ ਵਿੱਚ ਬੀਜਦੇ ਆ ਪਨੀਰੀ, ਥੋੜ੍ਹੇ ਜਿਹਾ ਕਿਤੇ ਆਪਾਂ ਲੇਟ ਰੱਖਣਾ ਕੰਮ, ਕਿਉਂ ਫਿਰ ਲੇਟ 'ਚ ਲਾਏ ਵੇ ਲੇਟ 'ਚ ਹੀ ਪੱਕਦੇ, ਫਿਰ ਰਸਤਾ ਰੁਸਤਾ ਸੋਹਣਾ ਰਹਿੰਦਾ, ਨਾਲੇ ਵਧੀਆ ਬਣਿਆ ਰਹਿੰਦਾ, ਨਾਲੇ ਜਦ ਤੱਕ ਲਾਈਟ ਟਿਕ ਜੂਗੀ ਸਾਰਾ ਕੁਛ ਸੈੱਟ ਹੋ ਜੂਗਾ। ਕਿਆਰੀਆਂ ਕੁਰੀਆਂ ਜਿਹੜੀਆਂ ਆਪਣੀਆਂ ਤਿਆਰ ਕਰੀਆਂ ਉੱਧਰ ਸਾਰੀਆਂ ਪਈਆਂ ਵੀਆਂ ਵੀ ਸਰਬਜੀਤ ਨੇ ਵੀ ਉੱਥੇ ਬੀਜਣੀ ਹੈ, ਨੇਤਰਾਂ ਨੇ ਵੀ ਇੱਥੇ ਬੀਜਣੀ, ਇੱਕੇ ਡੱਗੀ ਤੇ ਪਾਣੀ ਪੈਂਦਾ ਹੋ ਜਾਣਾ ਸਾਰਾ। ਬਾਕੀ ਦੇਖਦੇ ਆ ਮੌਸਮ ਵਾਲਾ ਕਿਆ ਕਰਦਾ। ਆ ਦੇਖੋ ਹੁਣ ਹਵਾ ਜਮਾਂ ਹੀ ਬੰਦ ਹੈ। ਵੀ ਜਦ ਇੱਕਣ ਹਵਾ ਖੜ ਜਾਂਦੀ ਨਾ, ਫਿਰ ਹਨੇਰੀ ਦਾ ਚਾਂਸ ਬਣਦਾ ਪੂਰਾ। ਹਨੇਰੀ ਵੀ ਕਾਹਦੀ ਹੈ, ਜੇ ਚਾਰ ਕਣੀਆਂ ਪੈ ਕੇ ਆ ਜਾਵੇ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਧੂੜੇ ਉੱਡਦੀ ਹੈ। ਆਹ ਹੁਣ ਕਹੀ ਚਲਾਉਂਦਾ, ਧੂੜ ਉੱਡਦੀ ਹੈ ਪੂਰੀ, ਕਿਉਂ ਖੇਤ ਸੁੱਕੇ ਪਏ ਆ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਆਪਾਂ ਅਗਲੇ ਬਲੌਗ 'ਚ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।